ਕੁਝ ਕੰਡੀਸ਼ਨਾਂ ਲਾਈਆਂ ਗਈਆਂ ਨੇ, ਕੀ ਕੀ ਕੰਡੀਸ਼ਨਾਂ ਨੇ, ਕੀ ਗੱਲਬਾਤ?
ਇਹ ਜਿਹੜਾ ਯੂਨੀਅਨ ਨੂੰ ਬਦਨਾਮ ਕਰ ਰਹੇ ਨੇ ਜੀ, 200 ਰੁਪਇਆ ਗੁੰਡਾ ਟੈਕਸ ਕਹਿ ਕੇ ਜਾਂ ਆਪਣਾ 1.30 ਵਾਲਾ ਉਹ ਰੱਖ ਕੇ ਜੀ, ਉਹ ਜੋ ਵੀ ਹੋਇਆ ਸਾਡਾ ਇਹ ਫੈਸਲਾ ਸਾਰੇ ਪ੍ਰਧਾਨਾਂ ਦੀ ਅਗਵਾਈ ਵਿੱਚ ਹੋਇਆ। ਤੇ ਹੁਣ ਅਸੀਂ ਜਦ ਅਸੀਂ ਉੱਥੇ ਜਾ ਕੇ ਸਹੁੰ ਵੀ ਚੁੱਕ ਕੇ ਆਏ, ਉਹ ਤੋਂ ਬਾਅਦ ਵੀ ਉਹ ਸਾਡੇ ਤੇ ਕਿੰਤੂ ਪਰੰਤੂ ਟਿੱਪਣੀਆਂ ਕਰ ਰਹੇ ਨੇ।
ਕੌਣ ਕੌਣ ਕਰ ਰਹੇ ਨੇ?
ਉਹ ਮਨਜੀਤ ਸਿੰਘ ਕਾਕਾ ਤੇ ਉਸਦਾ ਭਰਾ ਵੀ ਕਰ ਰਿਹਾ ਸੀ ਜੀ।
ਠੀਕ ਹੈ।
ਤੇ ਅਸੀਂ ਕਹਿੰਦੇ ਵੀ ਉਹਨਾਂ ਦੀ ਜੋ ਲੜਾਈ ਹੈ ਉਹ ਐਮਐਲਏ ਸਾਹਿਬ ਨਾਲ ਆ, ਤਾਂ ਉਹ ਆਪਦੀ ਉਧਰ ਨਿਬੇੜਨ, ਸਾਡੀ ਯੂਨੀਅਨ ਨੂੰ ਇਸ ਵਿੱਚ ਨਾ ਲਿਆਉਣ ਜੀ। ਹਾਂਜੀ ਹਾਂ, ਸਾਡੀ ਤਾਂ ਇਹੀ ਬੇਨਤੀ ਹੈ ਉਹਨਾਂ ਨੂੰ।
ਅੱਜ ਕੀ ਫੈਸਲਾ ਕੀਤਾ ਗਿਆ ਤੁਹਾਡਾ?
ਸਾਡੇ ਵੱਲੋਂ ਫੈਸਲਾ ਲਿਆ ਗਿਆ, ਜਿੰਨਾ ਟਾਈਮ ਉਹ ਸਾਤੋਂ ਲਿਖਤੀ ਰੂਪ 'ਚ ਇਹ ਆ ਕੇ ਮਾਫੀ ਨਹੀਂ ਮੰਗਦੇ ਵੀ ਹਾਂ ਵੀ ਜੋ ਸਾਡੇ ਤੇ ਦੋਸ਼ ਲਾ ਰਹੇ ਨੇ, ਵੀ ਅਸੀਂ ਓਨਾ ਟਾਈਮ ਉਹਨਾਂ ਦੀਆਂ ਗੱਡੀਆਂ ਤੇ ਸਿਕਿਉਰਿਟੀ ਮੈਂਬਰਸ਼ਿਪਾਂ ਰੱਦ ਕਰਾਂਗੇ ਜੀ।
ਠੀਕ ਹੈ। ਦੂਜੇ ਬੰਦੇ ਵੀ ਵਿੱਚ ਵਿਰੋਧ ਤਾਂ ਕਰ ਰਹੇ ਸੀ, ਕੋਈ ਸਵਾਲ ਕਰ ਰਹੇ ਸੀ।
ਉਹ ਕੁਛ ਕੁ ਸ਼ਰਾਰਤੀ ਅਨਸਰ ਹੁੰਦੇ ਹੀ ਨੇ ਜੀ, ਤੁਹਾਨੂੰ ਪਤਾ, ਜੋ ਯੂਨੀਅਨ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਅਸੀਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡੀ ਯੂਨੀਅਨ ਇੱਕ ਗਰੀਬ ਲੋਕ ਇਸ ਨਾਲ ਜੁੜੇ ਹੋਏ ਨੇ, ਵੀ ਇਸ ਨੂੰ ਤੁਸੀਂ ਗਲਤ ਮਲਤ ਤਰੀਕੇ ਨਾਲ।
ਵੀ ਜਿਵੇਂ ਕਹਿੰਦੇ ਨੇ 1 ਰੁਪਏ 35 ਪੈਸੇ ਵਾਲਾ ਹਿਸਾਬ ਵੀ ਕਹਿੰਦੇ ਸੀ ਕੋਰਟ ਰਾਹੀਂ ਉਹ ਕਰਾਇਆ ਵੀ ਬੰਦ ਕਰਾਇਆ ਵੀ, ਉਹਦੇ ਬਾਰੇ?
ਉਹਦੇ ਬਾਰੇ ਜੀ ਮੈਨੂੰ ਕੋਈ ਜਾਣਕਾਰੀ ਨਹੀਂ, ਉਹ ਇਹਨਾਂ ਦੀ ਗੱਲ ਆ, ਉਹਦੇ ਬਾਰੇ ਨਹੀਂ ਆਪਾਂ ਨੂੰ ਕੁਛ ਵੀ।
ਤਾਂ ਜਦੋਂ ਲਾਸਟ ਟਾਈਮ ਤੁਸੀਂ ਪ੍ਰਧਾਨਗੀ ਲਈ ਸੀ ਤਾਂ ਉਦੋਂ ਹਿਸਾਬ ਦਿੱਤਾ ਗਿਆ ਸੀ ਜਾਂ ਫਿਰ ਨਹੀਂ?
ਹਾਂਜੀ, ਹਿਸਾਬ ਇਕੱਲੇ ਇਕੱਲੇ ਪੈਸੇ ਦਾ ਉਹ ਹਿਸਾਬ ਦੇ ਕੇ ਗਏ ਨੇ ਜੀ ਇੱਥੇ। ਹਾਂ, ਜੇ ਇਹ ਹੁਣ ਉਹੀ ਰੌਲਾ ਪਾਉਂਦੇ ਨੇ, ਉਸ ਦਿਨ ਇੱਥੇ ਆ ਕੇ ਹਿਸਾਬ ਮੰਗਦੇ, ਇੱਥੇ ਲੋਕਾਂ ਦੇ ਵਿੱਚ ਆ ਕੇ, ਲੋਕ ਬੈਠੇ ਸੀ।
ਜਾਣੀ ਕਿ ਹਰ ਸਾਲ ਦੀ ਤਰ੍ਹਾਂ ਫਿਰ ਸਾਲ ਦਿੱਤਾ ਗਿਆ ਉਹਨਾਂ ਤੋਂ।
ਹਾਂ, ਹਰ ਸਾਲ ਦੀ ਤਰ੍ਹਾਂ ਇੱਥੇ ਉਹਨਾਂ ਨੇ ਹਿਸਾਬ ਦੇ ਕੇ ਗਏ ਨੇ ਜੀ ਉਹ ਜਨਤਾ ਦੇ ਵਿੱਚ।
ਤਾਂ ਉਹਨਾਂ ਦੀਆਂ ਗੱਡੀਆਂ ਜਿੰਨਾ ਸਮਾਂ ਹੁਣ ਮਾਫੀ ਨਹੀਂ ਮੰਗਦੇ ਲਿਖਤੀ ਰੂਪ ਦੇ ਵਿੱਚ, ਤਾਂ ਓਨਾ ਸਮਾਂ ਗੱਡੀਆਂ ਜਿਹੜੀਆਂ।
ਹਾਂ, ਉਹਨਾਂ ਸਮਾਂ ਅਸੀਂ ਉਹਨਾਂ ਦੀਆਂ ਗੱਡੀਆਂ ਨਹੀਂ ਲਿਖਾਂਗੇ ਜੀ, ਜਿੰਨਾ ਟਾਈਮ ਉਹ ਲਿਖਤੀ ਰੂਪ
ਜਿਵੇਂ ਕਿ ਪ੍ਰਗਟ ਢਿੱਲੋਂ ਦੀ ਗੱਡੀ ਦਾ ਪਿੱਛੇ ਨੰਬਰ ਵੀ ਗੋਲ ਰਿਹਾ, ਉਹ ਨੰਬਰ ਵੀ ਤੁਸੀਂ ਕਿਵੇਂ ਉਹ ਕਰੋਗੇ?
ਗਿਣਤੀ 'ਚ ਕਿੰਨੀਆਂ ਕੁ ਗੱਡੀਆਂ ਨੇ?
ਉਸ ਬਾਰੇ ਮੇਰੇ ਧਿਆਨ 'ਚ ਨਹੀਂ ਹੈਗੇ ਜੀ ਉਹ ਗੱਲ।
ਇਹ ਗਿਣਤੀ 'ਚ ਕਿੰਨੀਆਂ ਕੁ ਗੱਡੀਆਂ ਨੇ ਬਾਜਵਾ?
ਇਹ ਗਿਣਤੀ 'ਚ ਲਗਭਗ 4 ਤੋਂ 5 ਗੱਡੀਆਂ ਹੋਣਗੀਆਂ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਓਕੇ।